ਇਹ ਜਿਹੜੀ ਮਸ਼ੀਨ ਆ, ਇਹ ਕਿੰਨੇ ਮਿੰਟਾਂ 'ਚ ਟਰਾਲੀ ਭਰ ਦਿੰਦੀ ਆ?
ਇਹ ਬਸ ਇੱਕ
ਵੀ ਸਭ ਤੋਂ ਪਹਿਲਾਂ ਆਪਾਂ ਕੀ ਕੀਤਾ ਵੀ ਐਸ ਵਾਹਣ ਤੋਂ ਚੱਕ ਕੇ ਮਿੱਟੀ ਜੋੜੀ। ਕਿਉਂ ਵੀ ਚਾਚਾ? ਪਹਿਲਾਂ ਵਾਹਣ ਚੋਂ ਚੱਕ ਕੇ ਮਿੱਟੀ ਜੋੜੀ ਤੇ ਅੱਜ ਉਸੇ ਵਾਹਣ ਦੇ ਵਿੱਚ ਮਿੱਟੀ ਆਪਾਂ ਫੇਰ ਸੱਟੀ ਤੁਰੇ ਆਉਣੇ ਆ। ਤੇ ਅੱਜ ਆਪਣੇ ਸੱਜਣ ਪਾਲੀ ਕੋਲੇ ਆਏ ਆ। ਪਾਲੀ ਯੱਟ ਵੱਜਦੇ ਆ ਸਾਡੇ ਪਿੰਡ ਦੇ ਇਹ, ਤੇ ਮਸ਼ੀਨਾਂ ਇਹਨਾਂ ਕੋਲੇ JCB ਤੇ ਇਹ ਹੋਰ ਕਿਹੜੀ ਮਸ਼ੀਨ ਆਪਣੇ ਕੋਲੇ?
JCB, ਪੋਪਲੈਨ ਕੰਪਿਊਟਰ ਕਰਾਇਆ,
ਅੱਛਾ,
ਟ੍ਰੇਲਰ ਆ ਵੱਡਾ ਮਸ਼ੀਨਾਂ ਢੋਣ ਵਾਲਾ।
ਟ੍ਰੇਲਰ ਆ ਵੱਡਾ। ਤੇ ਅੱਜ ਆਏ ਆ ਇਹਨਾਂ ਦੀ ਇੱਕ ਤਾਂ ਸਮਝੋ ਮਸ਼ਹੂਰੀ, ਇੱਕ ਤੁਹਾਨੂੰ ਦੱਸਾਂਗੇ ਵੀ ਕਿਉਂ ਮਿੱਟੀ ਪਾਉਣੀ ਜ਼ਰੂਰੀ, ਕਿਉਂ ਵੀ। ਤੇ ਲੈ ਵੀ ਸੱਜਣਾ ਵੀ ਇਹ ਕਿਹੜੀ ਮਸ਼ੀਨ ਤੁਹਾਡੇ ਕੋਲੇ ਆ ਪਿੱਛੇ ਜਿਹੜੀ ਆ?
ਇਹ ਪੋਪਲੈਨ ਆ ਬਾਈ।
ਇਹ ਟਾਟਾ ਹਿਟਾਚੀ ਦੀ ਆ।
ਹਾਂ, ਟਾਟਾ ਹਿਟਾਚੀ।
ਤੇ ਕੀ ਹਿਸਾਬ ਕਿਤਾਬ ਲੈਨੇ, ਵਾਹਣ ਦਾ ਲਾਉਣੇ ਜਾਂ ਠੇਕਾ ਮਾਰਦੇ ਜਾਂ ਕਿਵੇਂ ਕਰਦੇ ਆ?
ਇਹ ਅੱਡੋ ਅੱਡ ਰੇਟ ਹੁੰਦੇ ਬਾਈ। ਕਈ ਤਾਂ ਹੁਣ ਆਹ ਮਿੱਟੀ ਚੱਕ ਕੇ ਇਸ ਵਾਹਣ ਚ ਲਾਈ ਜਾਂਦੇ ਆ।
ਹਾਂ,
ਠੀਕ ਆ, ਆਹ ਪਲਾਟ ਭਰਨਾ ਅੱਠਾਂ ਕਿੱਲਿਆਂ ਦਾ।
ਆਹ ਅੱਠਾਂ ਕਿੱਲਿਆਂ ਦਾ ਪਲਾਟ ਭਰਨਾ।
ਹਾਂ, ਕਈ ਵਾਹਣ ਹੁੰਦੇ ਆ ਰੇਤੇ ਵਾਲੇ, ਉਹਦੇ ਵਿੱਚ ਕੋਰ ਪਾਉਣੀ ਆ, ਕਿਸੇ 'ਚ ਝਰੀ ਮਾਰਨੀ ਆ, ਜਾਂ ਕੋਈ ਰੋਡ ਦਾ ਕੰਮ ਆ, ਕੋਈ ਕੱਚੇ ਰਾਹ ਦਾ ਕੰਮ ਆ।
ਅੱਛਾ ਅੱਛਾ,
ਔਰ ਉਹ ਹਿਸਾਬ ਹਿਸਾਬ ਹੁੰਦਾ ਵੀ ਆ ਵੱਖੋ ਵੱਖਰਾ।
ਯਾਰ ਇਹ ਨਹੀਂ ਵੀ ਨਿਰਾ ਪੂਰਾ ਕੱਲਾ ਮਿੱਟੀ ਦਾ, ਜਿਹੜਾ ਕੰਮ ਮਿਲ ਗਿਆ ਉਹੀ ਕਰ ਦਿੰਨੇ ਆ।
ਜਿਹੜਾ ਕੰਪਿਊਟਰ ਕਿਰਾਏ ਦਾ, ਵਾਹਣ ਪੱਧਰ ਕਰਾਉਣਾ ਹੋਵੇ, ਉੱਚਾ ਨੀਵਾਂ, ਪਾਈਪ ਲਾਈਨ ਦਾ, ਸਾਰੇ ਕੰਮ ਕਰ ਦਈਦੇ ਬਈ।
ਹਾਂ, ਅੱਛਾ, ਤੇ ਯਾਨੀ ਕਿ ਮਾਰਦੇ ਠੇਕਾ ਹੀ ਆ ਕਿ ਜਿਵੇਂ ਕਿ ਦਿਹਾੜੀ ਤੇ ਮਸ਼ੀਨ ਕਿਸੇ ਨੂੰ ਚਾਹੀਦੀ ਹੋਵੇ?
ਨਹੀਂ, ਦਿਹਾੜੀ ਤੇ ਨਹੀਂ ਬਾਈ ਜੀ, ਠੇਕਾ ਵੱਜਦਾ ਜਾਂ ਗੇੜਿਆਂ ਦਾ ਹੁੰਦਾ, ਚੱਕਰਾਂ ਦਾ, ਉਸ ਹਿਸਾਬ ਨਾਲ ਕੰਮ ਕਰਦੇ।
ਅੱਛਾ, ਜਾਂ ਗੇੜਿਆਂ ਦਾ ਹਿਸਾਬ ਕਿਤਾਬ ਲਾਉਣੇ ਤੁਸੀਂ ਵੀ ਕਿੰਨੀ ਕੁ ਦੂਰ ਕਿੰਨੀ ਕੁ ਨੇੜੇ, ਤੇ ਜਾਂ ਠੇਕਾ ਹੁੰਦਾ ਉੱਕਾ ਪੁੱਕਾ ਮਾਰ ਲਿਆ ਵੀ ਲੱਖ ਰੁਪਈਆ ਦੇ ਦੇ, ਤੇਰੇ ਨਹੀਂ ਉਹ ਬਚੇ ਬਚਾਏ ਨਾ, ਅਸੀਂ ਤੇਰੀ ਮਿੱਟੀ ਸੱਟ ਕੇ ਦੇਣੀ।
ਹਾਂ, ਜਾਂ ਠੇਕਾ ਹੁੰਦਾ। ਹਾਂ, ਜਾਂ ਹਾਂ, ਬਚੇ ਜੇ ਬਚਾਏ ਨਾ। ਹਾਂ,
ਠੀਕ ਹੈ। ਤੇ ਕਿੰਨੇ Tractor ਆਪਣੇ ਨਾਲ ਬਾਈ ਜੀ?
ਆਪਣੇ ਨਾਲ ਹੈਗੇ ਆ ਅੱਠ ਕੁ Tractor ਹੈਗੇ ਆ।
ਅੱਠ ਕੁ Tractor.
ਹਾਂ, ਆਪਦੇ ਆਪਣੇ ਚਾਰ।
ਤੇ ਆਪਣੇ ਕਿੰਨੇ ਆਪਦੇ ਵਿੱਚੋਂ? ਚਾਰ ਆਪਦੇ ਆ। ਤੇ ਕੀ ਨੰਬਰ ਆਪਣਾ ਜੇ ਕਿਸੇ ਨੇ ਤੁਹਾਡੇ ਤੋਂ ਕੰਮ ਕਰਾਉਣਾ ਹੋਵੇ?
ਹਾਂ, ਇਹਨੂੰ ਨਵਾਂ ਨਵਾਂ ਨੰਬਰ ਬਾਈ ਆਪਣਾ ਪਚਾਨਵੇਂ ਇੱਕ ਸੌ ਇਕਹੱਤਰ ਤੇਰਾਂ ਚਾਰ ਸੌ ਬਹੱਤਰ ਹੈ ਬਾਈ ਸੁਖਚੈਨ ਦਾ।
ਅੱਛਾ,
ਮੇਰਾ ਨੰਬਰ ਹੈਗਾ ਅਠਾਨਵੇਂ ਇੱਕ ਸੌ ਅਠਵੰਜਾ ਤਰਾਨਵੇਂ ਚਾਰ ਸੌ ਛਿਆਨਵੇਂ।
ਠੀਕ ਆ।
ਠੀਕ ਆ ਨਾ ਜੀ?
ਕਿੰਨਾ ਚਿਰ ਹੋ ਗਿਆ ਬਾਈ ਕੰਮ ਕਰਦੇ ਨੂੰ ਆਪਾਂ ਨੂੰ?
ਆ ਸਾਨੂੰ ਹੋ ਗਿਆ ਜੀ ਬਾਰ੍ਹਵਾਂ ਸਾਲ ਆ ਜੀ।
ਬਾਰਾਂ ਸਾਲ ਹੋ ਗਏ।
ਹਾਂ ਹਾਂਜੀ,
ਠੀਕ ਆ। ਉਹ ਗੁਰੂਆ ਮਣ ਸਿੱਟਤੀ ਓਏ ਉੱਤੋਂ, ਵਿਖਾ ਉਰਾਂ ਵਿਖਾਈਏ, ਮਣ ਸਿੱਟਤੀ ਉੱਤੋਂ ਪਤੰਦਰ।
ਉਹ ਕੁਛ ਨਹੀਂ ਹੁੰਦਾ
ਤੇ ਇੱਥੇ ਕਿੰਨੇ ਦਿਨ ਹੋ ਗਏ ਲੱਗੇ ਨੂੰ ਬਾਲ?
ਇੱਥੇ, ਬਸ ਕੁਛ ਕੁ ਘੰਟੇ ਹੀ ਹੋਏ ਆ ਬਈ ਅਜੇ ਅਜੇ ਕ ਹਾਂ।
ਹੈ ਕੁਛ ਕੁ ਘੰਟੇ ਹੀ। ਤੇ ਆਹ ਹੀ ਸੱਟਿਆ ਜੇ ਉਹ ਜਿਹੜੇ ਆਹ ਤੁਸੀਂ ਮਤਲਬ ਕਿ ਲਾਲਾ ਵੀ ਕੋਈ ਚਾਲੀ ਪੰਜਾਹ ਗੇੜੇ ਸੱਟਦੇ ਹੋਣੇ ਆ,
ਨਹੀਂ, ਇਹ ਗੇੜੇ ਹੈਗੇ ਆ ਇੱਕ ਸੌ ਜ਼ਿਆਦਾ ਨਹੀਂ, ਸੌ ਗੇੜੇ ਦੇ ਲਾਗੇ ਭਾਗੇ ਹੋ ਗਿਆ।
ਸੌ ਗੇੜੇ ਦੇ ਲਗਭਗ ਹੋ ਗਿਆ ਹੈ।
ਹਾਂ
ਵੇਖ ਲਾ ਕੀ ਆ ਯਾਰ, ਅੱਜ ਤੋਂ ਮੈਨੂੰ ਲੱਗਦਾ ਘੱਟੋ ਘੱਟ ਵੀ ਵੀਹ ਬਾਈ ਸਾਲ ਪਹਿਲਾਂ ਚੱਕਿਆ ਸੀ ਵਾਹਣ ਇਹ, ਹਨਾ?
ਹਾਂ, ਪਹਿਲਾਂ ਧੋੜਾ ਲਾਇਆ ਸੀ,
ਧੋੜਾ ਲਾਇਆ ਉਹੀ ਉਹੀ ਧੋੜਾ ਅੱਜ ਉਸੇ ਵਾਹਣ ਚ ਪਾਉਣ ਲੱਗੇ ਆ।
ਉਸੇ ਵਾਹਣ 'ਚ ਹੀ ਜਾਈ ਜਾਂਦਾ ਬਾਈ।
ਤੇ ਆਉਣ ਵਾਲੇ ਸਮੇਂ 'ਚ ਮਿੱਟੀ ਦਾ ਕੀ ਲੱਗਦਾ ਕਿ ਵਾਧੂ ਰਹੂਗੀ ਤੇਰੇ ਹਿਸਾਬ ਨਾਲ?
ਨਹੀਂ ਜੀ, ਮਿੱਟੀ ਦਾ ਲਿਖਾ ਕੇ ਆਉਣਾ ਪਊਗਾ ਥਾਣੇ ਵੀ ਸਾਡੀ ਮਿੱਟੀ ਚੋਰੀ ਹੋ ਗਈ ਆ।
ਅੱਛਾ
ਆਹ ਹਿਸਾਬ ਕਿਤਾਬ ਚੱਲਣਾ ਲਬਾਣੇ ਵਾਲੀ ਪਿੰਡ ਸੱਕਾਂ ਵਾਲੀ।
ਅੱਛਾ, ਇਹ ਕਿਹਦੇ ਖੇਤ ਆਪਾਂ ਇਸ ਵਕਤ?
ਹਾਂ, ਇਹ ਹਰਿੰਦਰ ਸਿੰਘ ਕੇ ਮਿੰਟੂ ਕੇ, ਮਿੰਟੂ ਦਾ ਖੇਤ ਆ।
ਮਿੰਟੂ ਕੇ ਖੇਤ, ਬਾਈ ਮਿੰਟੂ ਕੇ ਹੈ।
ਹਾਂ ਬਾਈ, ਮਿੰਟੂ ਦਾ।
ਇਹ ਆਈਡੀਆ ਹੁਣ ਕਿੰਨੀਆਂ ਕੁ ਟਰਾਲੀਆਂ ਹੋਣਗੀਆਂ, ਆਈਡੀਆ ਲਾਇਆ ਕੋਈ?
ਇਹ ਹੋਊਗਾ ਚਾਰ ਪੰਜ ਸੌ ਟਰਾਲੀ ਮਿੱਟੀ ਹੈਗੀ ਆ।
ਇਸ ਤੋਂ ਬਾਅਦ ਤੁਸੀਂ ਯਾਨੀ ਕਿ ਮਿੱਟੀ ਪਹਿਲਾਂ ਪਾਉਂਗੇ, ਉਸ ਤੋਂ ਬਾਅਦ ਇਹਨੂੰ ਪੱਧਰ ਕਰਕੇ ਕੰਪਿਊਟਰ ਕਿਰਾਇਆ ਲਾ ਕੇ ਦੇਣਾ ਇਹਨੂੰ।
ਹਾਂ ਹਾਂ, ਕੰਪਿਊਟਰ ਕਿਰਾਇਆ ਆਪਾਂ ਲਾ ਕੇ ਦੇਣਾ ਇਹਨਾਂ।
ਬਸ ਕੰਪਿਊਟਰ ਕਿਰਾਇਆ ਲਾ ਕੇ ਇਹਨਾਂ ਨਾਲ ਨਿਬੇੜ ਲੈਣਾ।
ਹਾਂ ਹਾਂ,
ਤੇ ਉਹ ਕਾਹਦੇ ਵਾਸਤੇ ਮੇਰਾ?
ਉਹ ਮਸ਼ੀਨਾਂ ਮਸ਼ੂਨਾਂ ਢੋਣ ਵਾਸਤੇ।
ਲਓ ਵੀ ਸੱਜਣੋ, ਜੇਕਰ ਕਿਸੇ ਨੇ ਮਸ਼ੀਨ ਲੈ ਕੇ ਆਉਣੀ ਜਾਂ ਛੱਡ ਕੇ ਆਉਣੀ, ਵੈਸੇ ਤਾਂ ਕਈਆਂ ਕੋਲੇ ਹੁੰਦੇ ਆ ਪ੍ਰਬੰਧ, ਪਰ ਕਈਆਂ ਕੋਲੇ ਨਹੀਂ ਹੁੰਦਾ ਹਨਾ, ਸਰਕਾਰੀ ਜਾਂ ਕੋਈ
ਨਹੀਂ, ਬਾਹਲੇ ਸਰਕਾਰੀ ਠੇਕੇਦਾਰਾਂ ਕੋਲ ਨਹੀਂ ਹੈਗਾ।
ਸਰਕਾਰੀ ਠੇਕੇਦਾਰਾਂ ਕੋਲੇ ਨਹੀਂ ਹੁੰਦਾ। ਤੇ ਇਹ ਇਹਨਾਂ ਕੋਲੇ ਬਾਈ ਜੀ ਟਰਾਲਾ ਸਪੈਸ਼ਲ ਮਸ਼ੀਨਾਂ ਢੋਣ ਨੂੰ, ਮਸ਼ੀਨਾਂ ਲਿਆਉਣ ਨੂੰ ਤੁਸੀਂ ਲਿਜਾ ਤੇ ਸਕਦੇ ਜੀ। ਆਹ ਦੇਖ ਸਕਦੇ ਜੀ ਮਿੱਟੀ ਦਾ ਕੰਮ ਇੱਧਰ ਚੱਲੀ ਜਾਂਦਾ ਬਾਈਆਂ ਦਾ, ਤੇ ਨੰਬਰ ਤੁਹਾਨੂੰ ਦੇਤਾ, ਜੇ ਕਿਸੇ ਵੀਰ ਨੇ ਇਹਨਾਂ ਤੋਂ ਕੰਮ ਕਰਾਉਣਾ ਤਾਂ ਕਰਾ ਸਕਦੇ ਜੇ। ਬਹੁਤ ਵਧੀਆ ਕੰਮ ਕਰਕੇ ਦੇਣਗੇ, ਪੱਧਰ ਕਰਕੇ ਦੇਣਗੇ। ਜੇ ਕੋਈ ਆਪਣੇ ਥਰੂ ਆਉਂਦਾ ਉਹਨੂੰ ਕੋਈ ਛੋਟ ਛਾੜ
ਹਾਂ ਬਈ, ਮਾਨਤਾਨ ਹੋ ਜਾਂਦਾ।
ਮਾਨਦਾਨ ਕਰੋਗੇ?
ਹਾਂ ਪੂਰਾ ਜੀ।
ਠੀਕ ਐ। ਇਹੋ ਜਿਹੇ ਮੁੱਢ ਮੱਢ ਫਿਰ ਤੁਸੀਂ ਘਰੇ ਲਾ ਜਾਂਦੇ ਜਿਵੇਂ ਕਿ ਟਿੱਬੇ ਚੋਂ ਨਿਕਲੇ ਕਿ ਮਾਲਕ ਦੇ ਹੁੰਦੇ ਨੇ ਇਹ?
ਇਹ ਤਾਂ ਫਿਰ ਸਾਡੇ ਵੀ ਲੋਹ ਲੰਗਰ ਚੱਲਦਾ ਹੀ ਰਹਿੰਦਾ ਜੀ, ਇੰਨੇ ਬੰਦੇ ਆ।
ਨਹੀਂ ਯਾਰ, ਜਿਹੜੇ ਤੁਸੀਂ ਆ ਬੰਦੇ ਬੁੰਦੇ ਰੱਖੇ ਹੁੰਦੇ ਨੇ, ਇਹਨਾਂ ਦਾ ਫਿਰ ਰੋਟੀ ਪਾਣੀ ਦਾ ਕੀ ਕਰਦੇ ਜੀ?
ਹਾਂ, ਬਹਾਦਰ ਰੱਖਿਆ ਹੋਇਆ ਬਈ।
ਅੱਛਾ, ਸਪੈਸ਼ਲ ਬੰਦਾ ਤੁਸੀਂ ਰੋਟੀ ਪਾਣੀ ਤੇ ਰੱਖਿਆ, ਇਹਨਾਂ ਨੂੰ ਤੁਸੀਂ ਤਿੰਨ ਚਾਰ ਟਾਈਮ ਦੀ ਰੋਟੀ ਪਾਣੀ ਸਾਰਾ ਦੇਣਾ,
ਹਾਂ, ਸਪੈਸ਼ਲ ਬੰਦਾ ਬਈ। ਆਪਣੇ ਕੋਲ ਕਿਸੇ ਆਪਾਂ ਚਾਹ ਵੀ ਨਹੀਂ ਲੈਣੀ ਜੱਟ ਤੋਂ।
ਜੱਟ ਤੋਂ ਕੁਝ ਵੀ ਨਹੀਂ ਲੈਣਾ ਠੇਕੇ 'ਚ।
ਹਾਂ, ਨਾ ਨਾ, ਇਹ ਕੰਮ ਨਹੀਂ, ਅਗਲੇ ਨੂੰ ਔਖਾ ਹੋ ਜਾਂਦਾ ਗਰਮੀ 'ਚ। ਤੇ ਆਪਣੇ ਕੋਲੇ ਆਪਦਾ ਪੱਕਾ ਬਹਾਦਰ ਰੱਖਿਆ ਹੋਇਆ।
ਅੱਛਾ, ਬਕ ਤੇ ਮਸ਼ੀਨ ਕਿੰਨਾ ਚਿਰ ਚਲਾਉਣੇ ਵੈਸੇ ਜੇ ਕੰਮ ਮਿਲ ਜੇ ਹੁਣ ਸੀਜ਼ਨ ਹੈ ਜਿਵੇਂ ਕਿ
ਮਸ਼ੀਨ ਤਾਂ ਅਸੀਂ ਬਈ ਭੁੱਖੇ ਹੁੰਨੇ ਆ ਮਸ਼ੀਨਾਂ ਵਾਲੇ।
ਵੀ ਦਿਨ ਰਾਤ ਚੱਲੀ ਜਾਂਦੀਆਂ।
ਹਾਂ ਹਾਂ, ਸਾਡਾ ਢਿੱਡ ਨਹੀਂ ਭਰਦਾ, ਅਸੀਂ ਭਲਾ ਚੌਵੀ ਘੰਟੇ ਵੀ ਚਲਾ ਲਈਏ।
ਤੇ ਜਿਹੜੀ JCB ਉਹ ਕਿੱਥੇ ਹੋਣਾ ਇਸ ਵਕਤ?
ਉਹ ਚੱਲੀ ਜਾਂਦੀ ਇੱਧਰ ਸਰਪੰਚਾਂ ਦੇ ਵੱਡੇ ਖੇਤ।
ਇਹ ਜਿਹੜੀ ਮਸ਼ੀਨ ਆ ਇਹ ਕਿੰਨੇ ਮਿੰਟਾਂ 'ਚ ਟਰਾਲੀ ਭਰ ਦਿੰਦੀ ਆ?
ਇਹ ਬਸ ਇੱਕ ਮਿੰਟ ਤੇ ਪਚਵੰਜਾ ਸਕਿੰਟ ਲਾਉਂਦੀ ਟਰਾਲੀ ਭਰਨ ਲੱਗੇ।
ਇੱਕ ਮਿੰਟ ਦੇ ਪਚਵੰਜਾ ਸਕਿੰਟ, ਯਾਨੀ ਕਿ ਦੋ ਕੁ ਮਿੰਟਾਂ 'ਚ ਟਰਾਲੀ ਫੁੱਲ ਕਰ ਦਿੰਦੀ ਆ।
ਹਾਂ, ਪਚਵੰਜਾ ਸਕਿੰਟ ਫੁੱਲ ਕਰ ਦਿੰਦੀ ਆ।
ਆ ਜਿਹੜਾ ਅੱਜ ਅੱਜ ਸ਼ਾਮ ਤੱਕ ਨਿਬੇੜ ਦਿਓਗੇ ਇਹਨੂੰ?
ਨਹੀਂ, ਸ਼ਾਮ ਤੱਕ ਤਾਂ ਨਹੀਂ, ਕੱਲ ਬਾਰਾਂ ਨਹੀਂ ਵੱਜਣ ਦਿੰਦੇ ਇਹਨੂੰ।
ਕੱਲ ਇਹਨੂੰ ਬਾਰਾਂ ਨਹੀਂ, ਰਾਤ ਨੂੰ ਚੱਲੂਗੀ ਸਾਰੀ।
ਆ ਹਾਂ, ਚਲਾਵਾਂਗੇ ਗਿਆਰਾਂ ਬਾਰਾਂ ਵਜੇ ਤੱਕ। ਅਜੇ ਜ਼ਿਆਦਾ ਖਿੱਚ ਨਹੀਂ ਪਈਗੀ, ਗਾਂਹ ਦਾ ਕੰਮ ਦੀ ਪ੍ਰੋਗਰੈਸ ਘੱਟ ਆ ਜੇ ਵੀ, ਕਿਉਂ ਲੋਕੀ ਤੂੜੀਆਂ ਬਣਾਈ ਜਾਂਦੇ ਆ।
ਤੂੜੀਆਂ ਬਣਾਈ ਜਾਂਦੇ ਆ ਜੀ ਹਨਾ।
ਹਾਂ, ਤੂੜੀਆਂ ਬਣਾ ਕੇ ਉਹ ਤੋਂ ਬਾਅਦ।
ਚਲੋ ਬਾਈ ਜੀ, ਬਾਈਆਂ ਨਾਲ ਆਏ ਆ, ਵੀਡੀਓ ਬਣਾਈ ਆ ਤੇ ਸ਼ੇਅਰ ਜ਼ਰੂਰ ਕਰਿਆ ਜੇ ਦੱਬ ਕੇ। ਪਾਲੀ ਯੱਟ ਦਾ ਕੰਮ ਆ ਇਹ, ਤੇ ਪਾਲੀ ਯੱਟ ਨਾਲ ਕਨੈਕਟ ਜ਼ਰੂਰ ਕਰਿਆ ਜੇ। ਬਾਈ ਤੁਹਾਨੂੰ ਰਹਿਤ ਤੇ ਵਧੀਆ ਤੁਹਾਡਾ ਕੰਮ ਕਰਕੇ ਦਊ, ਸਾਫ ਸੁਥਰਾ ਕੰਮ ਕਰਕੇ ਦਊ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਆ ਜੀ। ਰੱਬ ਰੱਖ।